ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਭਰਾ ਸਾਰਿਆਂ ਤੋਂ ਮਾਫੀ ਚਾਹੁੰਦੇ ਆ ਯਾਰ, ਬਾਹਲਾ ਟਾਈਮ ਹੋ ਗਿਆ, ਨਾ ਕੋਈ ਵੀਡੀਓ ਬਣੀ ਨਾ ਕੁਝ ਹੋਰ ਯਾਰ। ਆਪਾਂ ਕਰਾਏ ਖੁੱਡਿਆਂ ਨੂੰ ਰੰਗ, ਕਲੀ ਵਗੈਰਾ ਕਰਾਈ ਹੈ, ਠੀਕ ਹੈ, ਚਾਰਾਂ ਖੁੱਡਿਆਂ ਨੂੰ। ਅੰਦਰ ਵੀ ਦਿਖਾ ਦਿੰਦੇ ਆ, ਕਰ ਲਓ ਬਾਈ ਸ਼ੌਂਕ, ਠੀਕ ਹੈ। ਕਲੀਆਂ ਵਗੈਰਾ ਕਰਾ ਲਓ ਬਾਈ ਖੁੱਡਿਆਂ ਨੂੰ, ਠੀਕ ਹੈ। ਅੱਗੇ ਹੁਣ ਤੁਹਾਨੂੰ ਪਤਾ ਠੰਡ ਚੱਲ ਪੈਣੀ ਹੈ, ਚੱਲ ਹੀ ਵੀ ਚੱਲ ਕੀ ਪੈਣੀ ਹੈ, ਤੇ ਆਪਦਾ ਦਾਣਾ ਪਾਣੀ ਵਧੀਆ ਪਾਉਣ ਲੱਗ ਜਾਓ ਬਾਈ। ਆਪਣੇ ਖੁੱਡੇ ਅੰਦਰ ਹੋਏਗਾ ਠੰਡੇ, ਬੱਲਬ ਆਪਣੇ ਲੱਗੇ ਹੋਏ ਆ ਨਾ ਖੁੱਡਿਆਂ 'ਚ। ਆਪਣੇ ਆ ਵੱਡੇ ਕਬੂਤਰ ਆ ਸਾਰੇ, ਠੀਕ ਹੈ, ਜਿਹੜੇ ਹਜੇ ਇਹ ਆਪਾਂ ਹਜੇ ਬੱਚਿਆਂ 'ਚ ਨਹੀਂ ਪਾਏ, ਠੀਕ ਹੈ। ਸਾਰੇ ਵੱਡੇ ਕਬੂਤਰ ਹੈਗੇ ਬਈ ਆ, ਵਿੱਚ ਅੱਧੇ ਕਬੂਤਰ ਆਪਾਂ ਬੱਚਿਆਂ 'ਚ ਪਾਤੇ। ਤੁਸੀਂ ਐ ਲਾ ਲਓ 20 ਕਬੂਤਰ ਆਪਾਂ ਬੱਚਿਆਂ 'ਚ ਪਾਤੇ ਹੁਣ ਠੰਡ 'ਚ, ਜਿੰਨਾ ਆਪਾਂ ਬੱਚੇ ਰੋਕਣੇ ਆ ਨਾ ਜੇ, ਜਾਂ ਅਗਲੇ ਸਾਲ ਬਾਜੀ ਛੱਡ ਲੈਣੇ ਆ। ਇਹ ਆਪਣੇ ਵੱਡਾ ਕਬੂਤਰ ਹੈ, ਠੰਡ ਮੰਨੀ ਬੈਠੇ ਕਬੂਤਰ ਅੰਦਰ। ਥੋੜੇ ਖੁੱਡੇ ਗਿੱਲੇ ਤਾਂ ਹੈ ਨਹੀਂ ਯਾਰ, ਊਂ ਠੰਡੇ ਹੈਗੇ ਖੁੱਡੇ, ਪਤਾ ਲੱਗਦਾ ਆਪ ਨੂੰ ਜਦੋਂ ਆਪ ਅੰਦਰ ਉਹਦੇ ਬੈਠੇ ਆ। ਦੇਖ ਲਓ, ਖੁੱਡੇ ਕੋਲ ਬੈਠੇ ਆ, ਪਤਾ ਲੱਗਦਾ ਅੰਦਰੋਂ ਠੰਡੇ ਆ ਖੁੱਡੇ ਬਈ। ਚੱਲ ਕੋਈ ਚੱਕਰ ਨਹੀਂ ਠੰਡ ਦਾ, ਕਬੂਤਰ ਨੂੰ ਠੰਡ ਵੀ ਲੱਗਣੀ ਚਾਹੀਦੀ ਆ ਨਾ, ਫੇਰ ਹੀ ਕਬੂਤਰ ਉੱਡਦੇ ਆ। ਬੱਲਬ ਲਾਏ ਦਾ ਕੋਈ ਫਾਇਦਾ ਨਹੀਂ, ਬੱਲਬ ਲਾਵਾਂਗੇ ਪਰ ਜਦੋਂ ਬੱਚੇ ਨਿਕਲੇ ਆਪਾਂ ਉਦੋਂ ਲਾਵਾਂਗੇ। ਲਾ ਲਓ ਬਈ ਆਪਣੀਆਂ ਵੱਡੀਆਂ ਕਬੂਤਰੀਆਂ, ਕਰ ਲਓ ਇੱਧਰ ਵੀ ਸ਼ੌਂਕ। ਕਰਾਤਾ ਆਪਾਂ ਰੰਗ ਕਰ ਇੱਧਰ ਵੀ। ਆਪਣੀਆਂ ਵੱਡੀ ਕਬੂਤਰੀ ਹੈ, ਮੁੱਲ ਲੈਤੀ ਇਹ ਵੀ ਬਈ ਆਪਾਂ, ਮੁੱਲ ਵਾਲੀ ਆ ਬਈ ਆਪਣੇ ਆਪ ਦੇ ਕੋਲ ਵੀ। ਸਾਰੇ ਭਰਾਵਾਂ ਨੂੰ ਆਇਆ ਹੋਇਆ ਇਹਦਾ ਨਾਮ ਆਪ ਆਪਾਂ 5000 ਦਾ ਜੋੜਾ ਲੈਤਾ ਸੀ ਇਹ ਬਈ, ਠੀਕ ਹੈ, ਕਿਸੇ ਭਰਾ ਕੋਲੋਂ। ਸਿੱਧੀ ਗੱਲ ਇੱਕ ਅੱਜ ਆ ਤੁਹਾਨੂੰ ਆਪਾਂ ਇਹਦਾ ਦੱਸ ਹੀ ਦਿੱਤਾ ਨਾ ਆਪ ਹੀ, ਜਦੋਂ ਆਪਾਂ ਮੁੱਲ ਲੈਤੇ, ਇਹ ਵੀ ਆਪਾਂ ਨੇ ਪਸੰਦ ਆ ਗਏ ਮੋਜੇ ਤਾਂ ਲੈ ਲਏ। ਉਹਦੇ ਬੱਚੇ ਸੀ, ਠੀਕ ਹੈ, ਜਦੋਂ ਆਪਾਂ ਲੈਤੇ ਆ, ਭੈਣ ਭਰਾ ਦੋਨੇ ਅਲੱਗ ਅਲੱਗ ਨਸਲ ਚੋਂ ਸੀ, ਠੀਕ ਹੈ। ਭੈਣ ਭਰਾ ਬੱਚੇ ਆਪਾਂ 5000 ਦੇ ਲੈਤੇ ਆ, ਵੱਡੇ ਨਹੀਂ। ਇਹ ਵੀ ਤੁਸੀਂ ਆਪ ਦੇਖ ਲਓ, ਕੱਦ ਕਾਠ ਗਿੱਟਕ ਜੀ ਹੈ, ਹਜੇ ਪੱਠੀ ਹੈ ਬਈ ਇਹ, ਸਾਲ ਦੀ ਹੋ, 1.5 ਸਾਲ ਦੀ ਹੈ ਇਹ, ਠੀਕ ਹੈ। ਭਰਾ ਦਾ ਆਪਾਂ ਜਦੋਂ ਸੇਲ ਪਾਉਣਾ, ਅਗਲਾ ਕਹਿੰਦਾ ਬਈ 1000 ਦਾ, 2000, ਆਪਾਂ ਤਾਂ ਵੀ ਚੱਲ ਕਹਿ ਦਿੰਦੇ ਆ, ਚੱਲ ਆਪਣੇ ਕੋਲ ਬਾਹਰ ਗਏ ਨਾ ਤਾਂ ਦੇ ਤੇ ਨਾ ਕਾਫੀ ਭਰਾਵਾਂ ਨੂੰ ਆਪਾਂ, ਜਾਂ ਆਪਣੇ ਮੋੜਾਂ ਵਾਲਾ ਭਰਾ ਸੀ ਉਹਨੂੰ ਦੇ ਤੇ। ਜਿਹੜੀ ਆਪਣੀ ਚੀਜ਼ ਹੈ ਯਾਰ, ਆਪਾਂ ਆਪਦੇ ਹਿਸਾਬ ਨਾਲ ਦੇਣੀ, ਜਿਹੜੀ ਬੇਗਾਨੀ ਚੀਜ਼ ਹੈ ਬਈ ਉਹ ਤਾਂ ਅਗਲੇ ਦੀ ਜਿਵੇਂ ਰੇਟ ਆਖਿਆ ਆਪਾਂ ਉਵੇਂ ਹੀ ਆਖਾਂਗੇ ਨਾ। ਆਹ ਦੇਖ ਲਓ, ਆਹ ਆਪਣੇ ਵੱਡੇ ਆ, ਹੁਣ ਆਹ ਸਾਰੇ ਕਬੂਤਰ ਆਪਾਂ ਜੋੜੇ 'ਚ ਪਾਏ ਪਏ ਆ। ਦੇਖ ਲਓ ਬਈ, ਕਲੀ ਵਗੈਰਾ ਓਕੇ ਰਿਪੋਰਟ ਆ ਨਾ ਬਈ।
ਤੇ ਬਈ ਆਦੇ ਖੁੱਡੇ ਕਰਾ ਸਾਫ਼ ਕਰਾ ਲਓ। ਹੁਣ ਕਿਹੜਾ ਨਵੰਬਰ ਹੋ ਗਿਆ, ਦਸੰਬਰ, ਜਨਵਰੀ, ਫਰਵਰੀ, ਹੁਣ ਫਰਵਰੀ ਖੁੱਡੇ ਸਾਫ਼ ਕਰਾਵਾਂਗੇ ਆਪਾਂ ਤਾਂ, ਉਹ ਵੀ ਲਾਸਟ ਤੇ, ਜਦੋਂ ਧੁੱਪਾਂ ਲੱਗਣ ਲੱਗ ਗਈਆਂ। ਠੀਕ ਆ ਨਾ? ਓਨਾ ਟਾਈਮ ਹੁਣ ਆਪਦਾ ਸਾਫ਼ ਸਫਾਈ ਕਰਾ ਲਓ, ਬਾਅਦ 'ਚੋਂ ਕੀ ਕਬੂਤਰ ਨੂੰ ਕੋਈ ਬਿਮਾਰੀ ਨਾ ਪਏ ਹੁਣ ਠੰਡ 'ਚ। ਠੀਕ ਹੈ, ਕਲੀ ਕਰਾ ਆਪਦਾ ਕਰਾ ਲਓ, ਖੁੱਡਿਆਂ ਨੂੰ ਛਿੜਕਾ ਲਓ। ਠੀਕ ਹੈ, ਵਿੱਚ ਕੋਈ ਹਲਦੀ ਪਾਉਣੀ ਹੈ, ਹਲਦੀ ਪਾ ਕੇ ਛਿੜਕਾ ਲਓ ਖੁੱਡਿਆਂ 'ਚ। ਤੇ ਆਪਾਂ ਤਾਂ ਲਏ ਸੀ ਬਈ 1 ਕੁਆਂਟਲ 30 ਕਿੱਲੋ। ਠੀਕ ਹੈ, ਦਾਣਾ ਪਾਣੀ ਇਹਨਾਂ ਦਾ, ਕਬੂਤਰਾਂ ਦਾ। ਆਪਾਂ ਤਾਂ ਇਹਨਾਂ ਦੀ ਲਾਦੇ ਆਪਣੇ ਕੋਲ ਤਾਂ। ਦੇਖ ਲਓ ਬਈ, ਆਹ ਪਿਆ ਮੱਕੀ ਪਈ ਹੈ, ਸਰੋਂ, ਪਤਾ ਨਹੀਂ ਬਾਜਰਾ, ਮੱਕੀ, ਬਾਜਰਾ, ਸਰੋਂ, ਛੋਲੇ। ਠੀਕ ਹੈ ਨਾ ਬਈ? ਉਹਦੇ ਆਂਡੇ ਰੱਖ ਲਏ ਕਬੂਤਰੀ ਨੇ। ਤੇ ਆਪਣੇ ਵੱਡੇ ਕਬੂਤਰ ਆ ਸਾਰੇ ਪਾਸੇ, ਇਹ ਆਪਾਂ ਹੁਣ ਬੱਚਿਆਂ 'ਚ ਪਾ ਤੇ ਬਈ, ਇਹਨਾਂ ਦੇ ਬੱਚੇ ਆਪਾਂ ਰੋਕ ਲੈਣੇ ਆ। ਫੰਗ ਜੀ ਬਾਹਲੇ ਖਿੱਲਰੇ ਪਏ ਆ। ਆਹ ਲਾਲੀ ਆਪਣੀ ਲਾਲਿਆਂ ਵਾਲੀ ਕਬੂਤਰੀ ਜਿਹੜੀ ਉੱਡੀ ਸੀ ਬਈ। ਠੀਕ ਹੈ, ਇੱਕ ਆਂਡਾ ਰੱਖ ਰੱਖਿਆ ਨੇ ਵੀ, ਰੱਖਣ ਵਾਲੀ ਉਹ ਦੂਜਾ ਵੀ। ਅੱਖਾਂ ਚੈੱਕ ਕਰਾਈਏ ਬਈ, ਹਰੀਆਂ ਅੱਖਾਂ ਦੀ ਹੈ ਇਹ। ਇਹ ਛੱਡੀ ਲਾਲਿਆਂ ਵਾਲੀ, ਇਹ ਬਾਈ ਬੱਲੂ ਮੋੜ ਵਾਲੇ ਕਬੂਤਰਾਂ 'ਚ ਬਈ ਆਪਣੀ। ਬਾਈ ਬੱਲੂ ਮੋੜ ਵਾਲੇ, ਬਾਈ ਚੀਨੇ ਮਾਨਸ ਵਾਲੇ ਕਬੂਤਰ ਆ ਨਾ ਜਿਹੜੇ ਬਾਈ ਬੱਲੂ ਮੋੜ ਵਾਲੇ, ਉਹਨਾਂ 'ਚੋਂ ਹਰੀਆਂ ਅੱਖਾਂ ਨੇ ਬਈ, ਕਾਲ ਅੱਖੇ। ਬਹੁਤ ਉਡਾ ਪਿਆ ਬਈ ਪੂਰੇ। ਤੈਨੂੰ ਪਤਾ ਬਈ ਕਬੂਤਰ ਦੀ ਗਲਤੀ ਨਹੀਂ, ਬੰਦੇ ਦੀ ਆਪਦੀ ਗਲਤੀ ਹੁੰਦੀ ਹੈ ਨਾ ਸਾਹ ਸਵਾਲ 'ਚ। ਹੁਣ ਆਪਾਂ ਕਿਹੜੇ ਸਟਾਰ ਆ ਯਾਰ ਹਲੇ, ਸਿੱਧੀ ਗੱਲ ਹੈ ਨਾ, ਰੱਬ ਦੀ ਮਿਹਰ ਨਾਲ ਹੌਲੀ ਹੌਲੀ ਬਣ ਜਾਂਗੇ, ਜਿਵੇਂ ਜਿਵੇਂ ਮਿਹਨਤ ਕਰੀ ਚੱਲੇ ਨਾ। ਆਹ ਦੇਖ ਲਓ, ਆਪਣੇ ਜਿਹੜਾ ਰਾਜਨ ਤੇ ਪੀਰ ਕੋਟੇ ਵਾਲੀ ਨਸਲ, ਉਹ ਨਸਲ ਆ ਬਈ। ਇਹਨੇ ਵੀ ਰੱਖ ਲਏ ਆਂਡੇ। ਆਹ ਦੇਖੋ, ਆਂਡੇ ਰੱਖ ਲਏ ਹੁਣ ਤਾਂ ਬਈ ਸਾਰਿਆਂ ਨੇ, ਮੈਂ ਹੌਲੀ ਹੌਲੀ ਰੱਖੀ ਜਾਂਦੀਆਂ ਨੇ। ਹਾਂ, ਇਹਦੀ ਆਪਾਂ ਇਹਦੇ ਨਾਲ ਅਸੀਂ ਕਬੂਤਰੀ ਸੇਲ ਕਰਤੀ ਸੀ ਨਾ ਵੱਡੀ ਭਰਾ ਨੂੰ, ਇੱਕ ਮੋੜ ਵਾਲੇ ਬਾਈ ਨੂੰ। ਤੇ ਆਪਾਂ ਇਹਨਾਂ ਹੁਣ ਰਾਜਨ ਵਾਲਾ ਬਲੱਡ ਪਾਇਆ ਧੰਨੇ ਵਾਲਿਆਂ ਨਾਲ। ਆਹ ਰਾਜਨ ਵਾਲਿਆਂ ਚੋਂ ਬਈ, ਆ ਵੀ ਰਾਜਨ ਵਾਲਿਆਂ ਦੀ, ਕਰ ਲਓ ਬਈ ਸ਼ੌਂਕ। ਇਹ ਤਾਂ ਵੱਡੇ ਆ ਸਾਰੇ ਯਾਰ, ਇਹਨਾਂ ਦਾ ਕੋਈ ਸੇਲ ਕਰਦੇ ਨਹੀਂ ਨਾ ਆਪਾਂ। ਕੋਈ ਭਰਾ ਆ ਕੇ ਆਖੇ ਨਹੀਂ ਬਈ, ਇਹਨਾਂ 'ਚੋਂ ਕੋਈ ਸੇਲ ਨਹੀਂ। ਵਧੀਆ ਭਰਾ ਆਪਦਾ। ਆਪਾਂ ਵੀਡੀਓ ਪਾਈ ਸੀ ਇੱਕ ਪੁੰਨੂ ਵਾਲੇ ਕਬੂਤਰ, ਉਹ ਵੀ ਬੈਠੇ ਨੇ, ਉਹ ਵੀ ਦੇ ਦਾਂਗੇ ਆਪਾਂ ਨਾ। ਸਾਰਾ ਕਰਾ ਤਾ ਕਲੀ ਕਰਾ ਬਈ ਖੁੱਡਿਆਂ ਨੂੰ, ਠੀਕ ਹੈ, ਨਾ ਕੋਈ ਬਿਮਾਰੀ ਪਏ ਨਾ ਕੁਛ ਹੋਰ। ਉਤਲੇ ਖੁੱਡੇ ਆਪਣੇ ਯਾਰ ਛੋਟੇ ਆ ਨਾ, ਆਹ ਦੇਖ ਲਓ, ਇਹਨਾਂ ਦਾ ਵੀ ਸੈੱਟ ਕਰਾਂਗੇ ਯਾਰ ਅਗਲੀਆਂ ਗਰਮੀਆਂ। ਰੱਬ ਪਰਮਾਤਮਾ ਨੇ ਹੱਥ ਫੜਿਆ, ਬਾਜ਼ੀਗਰ ਆ ਗਈ ਆਪਣੇ ਹੱਥ ਨਾ, ਤੇ ਉੱਤੇ ਸੈਟਅਪ ਉਹਨਾਂ ਦਾ ਵਧੀਆ ਕਰਾਂਗੇ ਯਾਰ। ਹਜੇ ਯਾਰ ਨਿਚਲਾ ਸੈਟਅਪ ਆਪਣਾ ਇੰਨਾ ਤਗੜਾ ਹੈ, ਠੀਕ ਹੈ, ਬਹੁਤ ਵਧੀਆ ਰੱਬ ਦੀ ਮਿਹਰ ਨਾਲ, ਕਿਰਪਾ ਨਾਲ, ਪਰ ਉਹ ਵੀ ਕਰਾਂਗੇ। ਆ ਹੁਣ ਆਹ ਬੋਰਡ ਮੈਂ ਕੱਢਤਾ ਸੀ ਯਾਰ, ਕਿ ਆਪਣੇ ਕੋਲ ਉਹ ਪਏ ਸੀ ਨਾ ਜਿਹਦੇ ਕਬੂਤਰ ਬਹਿੰਦੇ ਹੁੰਦੇ ਆ, ਆਹ ਵਢਾਉਣ ਵਾਲੇ ਪਏ ਨੇ। ਆਹ ਫੱਟਾ ਵਢਾ ਕੇ ਇਹ ਲਵਾ ਦਾਂਗੇ ਖੁੱਡੇ 'ਚ, ਉਹ ਪਰਲੇ ਦੋ 'ਚ। ਆਹ ਦੋ ਜੋੜਿਆਂ ਨੂੰ ਰੱਖੇ ਹੋਏ ਆ ਬਈ, ਤੇ ਇੱਕ ਕਬੂਤਰ ਤੇ ਇੱਕ ਕਬੂਤਰੀਆਂ ਨੂੰ ਐ ਰੱਖੇ ਹੋਏ ਬਈ ਅਲੱਗ ਅਲੱਗ।
ਆਹ ਤੁਹਾਨੂੰ ਪਤਾ ਹੈ ਜਿਹਦਾ ਸਾਂਭ ਸੰਭਾਲ ਹੁੰਦੀ ਹੈ ਜਾਂ ਜੋੜੇ ਰਲਾ ਲਈਦੇ ਆ। ਹੁਣ ਤਾਂ ਇਹ ਐਂ ਲਾ ਲਓ ਸਾਫ਼ ਸਫਾਈ ਇਹਨਾਂ ਦੀ ਕੀਤੀ ਨਹੀਂ ਨਾ, ਐਂ ਪਏ ਰਹਿਣਗੇ। ਇਹਨਾਂ ਨੂੰ ਆਪਾਂ ਹੁਣ ਅਪ੍ਰੈਲ 'ਚ ਲੈ ਜਾਣਾ ਉੱਤੇ। ਓਕੇ ਰਿਪੋਰਟ ਹੈ। ਇਕੱਲਾ ਇਹ 'ਚ ਇੱਕ ਕਬੂਤਰ ਛੱਡਿਆ ਹੋਇਆ ਬਈ ਆਪਾਂ। ਇੱਕ ਭਰਾ ਗਾਲੜ ਪਸੰਦ ਸੀ ਨਾ ਕਿਸੇ ਨੂੰ, ਕੋਈ ਨਾ ਬਈ ਅੱਗੇ ਹੁਣ ਬੱਚੇ ਕਢਾਵਾਂਗੇ, ਬੱਚੇ ਬਚੇ ਬਈ ਗਾਲੜਾਂ ਜ਼ਰੂਰ ਦੇਵਾਂਗੇ। ਆਪਾਂ ਆਪ ਹੀ ਮੁੱਲ ਲੈਤੇ ਤੇ ਮੁੱਲ ਹੀ ਦੇਵਾਂਗੇ ਬਈ, ਠੀਕ ਹੈ ਨਾ। ਬੱਚੇ ਵੀ ਹੋਰ ਸਾਰੀ ਓਕੇ ਰਿਪੋਰਟ ਹੈ, ਲਾਈਟਾਂ ਵਗੈਰਾ ਲੱਗੀਆਂ ਹੋਈਆਂ, ਠੀਕ ਹੈ। ਆਹ ਗੁਰਦੇਵ ਵਾਲਾ ਜੋੜਾ ਅੰਡਾ ਲਾਈ ਬੈਠਾ, ਠੀਕ ਹੈ। ਆ ਬਾਈ ਚੀਨੇ ਮਾਨਸ ਵਾਲਿਆਂ ਚੋਂ ਬਾਈ ਕਾਲਖੇ ਇਸ ਵਾਰ ਬੱਚੇ ਕਢਾਉਣ ਨੂੰ ਆਏ ਹੋਏ ਆ। ਬਾਈ ਮਿਲਿਆ ਸੀ ਆਪਾਂ ਨੂੰ ਚੀਨੇ ਭਰਾ ਦਾ ਛੋਟਾ ਭਾਈ ਬੱਬੂ ਵੀਰੇ, ਬਲਜਿੰਦਰ, ਸਾਰਿਆਂ ਨੂੰ ਪਤਾ ਬਾਈ ਬਾਰੇ, ਬੱਬੂ ਬਾਰੇ ਦਾ। ਉਹਨੇ ਦਿੱਤੀ ਬਾਈ ਉੱਥੋਂ ਤਾਂ ਉੱਡਦਾ ਕਬੂਤਰ ਬਈ ਆ ਕਾਲਖਾ। ਇੱਕ ਕਾਲਖਾ ਇਹਦੇ ਨੀਚੇ ਬੈਠਾ, ਇਹ ਵੀ ਉੱਥੇ ਹੀ ਆਇਆ ਬਾਈ। ਦੋਨੇ ਬੱਚੇ ਕਢਾਉਣ ਨੂੰ ਆਏ ਆ, ਜੋੜਾ ਕਹਿ ਕੇ ਦਿੱਤੇ ਪਰ ਦੋਨੇ ਕਬੂਤਰ ਨਿਕਲ ਗਏ ਬਈ। ਬਾਈ ਤੋਂ ਗਲਤੀ ਨਾਲ ਦਿੱਤੀ ਗਿਆ ਕਬੂਤਰ, ਇਹ ਵੀ ਆਪਣੇ ਕੋਲ ਬੱਚੇ ਕਢਾਉਣ ਨਹੀਂ ਆ ਗਿਆ। ਹੁਣ ਬੱਚੇ ਕਢਾਵਾਂਗੇ ਇਹਨਾਂ ਦੇ, ਕਬੂਤਰੀਆਂ ਛੱਡੀਆਂ ਪਈਆਂ। ਫਿਰ ਬਾਈ ਹੋਏ ਨੂੰ ਬੱਚੇ ਕਢਾ ਕੇ ਆਪਾਂ ਅਗਲੀਆਂ ਗਰਮੀਆਂ 'ਚ ਮੋੜ ਦਾਂਗੇ ਨਾ ਅਪ੍ਰੈਲ ਵੇਲੇ। ਕੋਈ ਆਪਾਂ ਐ ਨਹੀਂ ਹੈਗਾ ਵਿੱਚੋਂ ਰੱਖਣੇ ਦਾ, ਆਪਾਂ ਬੱਚੇ ਕਢਾ ਲਾਂਗੇ ਇਹਨਾਂ। ਹੁਣ ਦੋ ਕੁ ਜਿਹੜੇ ਨਿਕਲੇ, ਦੋ ਕੁ ਫੇਰ ਕਢਾ ਲਾਂਗੇ, ਦੋ ਜਾਂ ਚਾਰ ਬੱਚੇ ਕਢਾਉਣੇ ਹਰ ਜੋੜੇ ਤੋਂ। ਬਾਹਲਿਆਂ ਨੂੰ ਕੀ ਲੋੜ ਆ ਨਾ ਬਾਈ, ਲਿਮਟ ਦੇ ਬੱਚੇ ਕਢਾਇਆ ਕਰਾਂਗੇ, ਤਾਂ ਹੀ ਆਪਾਂ ਹੁਣ ਸੈੱਟ ਮੈਂ ਕੀਤਾ। ਆਹ ਕਬੂਤਰ ਆਪਾਂ ਥੱਲੇ ਲਿਆਏ ਬਈ, ਕਰ ਲਓ ਸ਼ੌਂਕ। ਭਾਈ ਸਾਹਿਬ ਵਾਲਿਆਂ ਚੋਂ ਹੈ। ਇਹਦਾ ਪਿਓ ਤਾਂ ਸੇਲ ਹੋ ਗਿਆ ਸੀ, ਇਹ ਪੱਠਾ ਰਹਿ ਗਿਆ, ਇਹ ਆਪਾਂ ਰੱਖ ਲਿਆ। ਇਹ ਡਾਵਾ ਬਾਹਲਾ ਸੀ ਹੁਣ ਇਹ ਤਾਂ ਹੀ ਪੱਲਾ ਜਿਹਾ ਥੋੜ੍ਹਾ ਖੜ੍ਹ ਗਿਆ ਯਾਰ। ਇਹਨੂੰ ਹੁਣ ਬੱਚੇ ਨਹੀਂ ਪਾਲਿਆ ਆਪਾਂ ਕਬੂਤਰ ਨੂੰ। ਚਿੱਟਿਆਂ ਦਾ ਕਾਲੀ ਨੌ ਦਾ ਸਾਈਡ ਤੇ ਮੌਜ ਬਈ, ਬਹੁਤ ਡਾਵਾ ਕਬੂਤਰ ਬਈ। ਇਹਦਾ ਭਾਈ ਇੱਕ ਘਰੋਂ ਹਿੱਲ ਗਏ ਇਸ ਵਾਰ, ਮਤਲਬ ਜਦੋਂ ਬੱਚਾ ਸੀ ਨਾ ਬਹੁਤ ਡਾਵਾ ਸੀ ਬਈ। ਰਾਤ ਨੂੰ ਬਾਹਰ ਰਹਿ ਗਿਆ, ਘਰੇ ਆਇਆ ਵੀ ਆ ਬਈ, ਮੈਂ ਵਾਪਸ ਹੀ ਨਹੀਂ ਮੁੜਿਆ, ਘਰੇ ਬੈਠੇ ਹੀ ਨਹੀਂ ਕਬੂਤਰ। ਆ ਇੱਕ ਇਹ ਜੀ, ਇੱਕ ਇੱਧਰ ਪੱਠੀ ਹੈ ਬਈ, ਉਹ ਛੱਡੀ ਵੀ ਹੈ ਰਾਜਨ ਵਾਲਿਆਂ ਚੋਂ, ਲਾਲ ਚੀਨੀ ਉਹ ਲੱਗੀ ਹੋਈ ਉਹਦੇ ਨਾਲ ਬਈ। ਕਬੂਤਰ ਤਾਂ ਇਕੱਠੇ ਹੋਏ ਬੈਠੇ, ਅੰਦਰ ਠੰਡ ਹੈ। ਕੋਈ ਭਰਾ ਐ ਨਾ ਸੋਚੀ ਜਾਏ ਕਿ ਬਈ ਤੇਰੇ ਕਬੂਤਰ ਤਾਂ ਕੁੰਗੜੇ ਪਿਆ ਨਾ, ਕਿ ਇਕੱਠੇ ਜਿਹੇ ਹੋਏ ਬੈਠੇ ਆ, ਬਿਮਾਰ ਨੇ। ਬਿਮਾਰ ਨਹੀਂ ਹੈਗੇ ਬਈ। ਆ ਇਹਨੂੰ ਪੱਕਿਆ ਹੋਇਆ ਬਈ, ਇਹਨੂੰ ਹੋ ਗਏ ਤਿੰਨ, ਇਹਨੂੰ 4-5 ਸਾਲ ਹੋ ਗਏ ਯਾਰ, 3 ਜਾਂ 4 ਸਾਲ ਆਹ ਕਬੂਤਰ ਨੂੰ। ਬੱਚੇ ਵੀ ਕੱਢਦਾ ਇਹ। ਇਹਦਾ ਪੁੱਤ ਦਿਖਾਵਾਂ ਬਈ, ਉਹ ਬੈਠਾ ਪਿੱਛੇ ਦੂਜੇ ਨੰਬਰ 'ਤੇ ਲਾਲ ਚੀਨਾ, ਆਪਣਾ ਪੱਕੇ ਹੋਏ ਦਾ ਗਾ। ਇੱਕ ਉੱਧਰ ਰੱਤਾ ਬੈਠਾ ਸੀ ਇਹਦਾ ਹੀ।
ਚੱਲ ਬਈ ਕੋਸ਼ਿਸ਼ ਕਰਾਂਗੇ ਯਾਰ ਹੋਰ ਵੀ ਵੀਡੀਓ ਲੈ ਕੇ ਆਉਣ ਦੀਆਂ। ਬਈ ਸਹੀ ਦੱਸਾਂ, ਟਾਈਮ ਨਹੀਂ ਲੱਗਦਾ ਯਾਰ, ਮੇਨ ਗੱਲ ਆ ਹੈ। ਕੰਮ ਕਾਰ 'ਚ ਉਲਝੇ ਪਏ ਹਾਂ, ਘਰ ਭਾਈ ਜਾਂਦੇ ਆ ਨਾ। ਤੇ ਜ਼ਰੂਰ ਸ਼ਾਰਟ ਪਾਵਾਂਗੇ, ਤੁਹਾਨੂੰ ਦਿਖਾਵਾਂਗੇ। ਘਰ ਦੀ ਪਲੈਨਿੰਗ ਚੱਲੀ ਜਾਂਦਾ ਨਾ, ਹਜੇ ਨਿਉ ਧਰੀ ਹੈ ਪਰਸੋਂ ਚੌਥੇ ਆਪਾਂ, ਤੇ ਸੈਟਅਪ ਉੱਧਰ ਵੀ ਕਰਾਂਗੇ ਨਾ, ਪਿੰਡ ਦਾ ਹੈਗੀ ਹੈਗਾ। ਕਬੂਤਰ ਤੁਹਾਨੂੰ ਪਤਾ ਜਿੰਨੇ ਖਿੱਲਰੇ ਬਈ ਓਨੇ ਵਧੀਆ। ਚੇਲੇ ਵਾਲਾ ਕੰਮ ਤਾਂ ਔਖਾ ਹੋ ਜਾਂਦਾ ਨਾ, ਕੋਈ ਯਾਰ ਭਾਈਚਾਰੇ ਦੇ ਤੌਰ 'ਤੇ ਪਿਆਰ ਹੋਏ ਯਾਰ ਕਿਸੇ ਨਾਲ, ਫੇਰ ਚੀਜ਼ ਦਿੱਤੀ ਜਾਂਦੀ ਹੈ ਨਾ। ਤੁਹਾਨੂੰ ਆਪ ਹੀ ਤੁਸੀਂ ਸਮਝਦਾਰ ਹੋ ਸਾਰੇ ਭਰਾ। ਜਦੋਂ ਚੇਲਾ ਬਣ ਜਾਂਦਾ ਫਿਰ ਬੰਦੇ ਨੂੰ ਐਂ ਹੁੰਦਾ ਯਾਰ ਆਹ ਲੈ ਜਾ, ਆਹ ਲੈ ਜਾ, ਉਹ ਗੱਲ ਨਹੀਂ ਬਣਦੀ। ਇੱਕ ਆਪਾਂ ਆਪ ਆਪਦੇ ਪਿਆਰ ਨਾਲ ਚੀਜ਼ ਦੇਣੀ ਕਿਸੇ ਭਾਈ ਨੂੰ ਤੇ ਅਗਲੇ ਨੇ ਬਾਅਦ 'ਚ ਮੋੜ ਵੀ ਦੇਣੀ ਬੱਚੇ ਘਰਾਂ ਕਢਾ ਕੇ, ਉਹ ਫਰਕ ਪੈਂਦਾ ਨਾ ਉਹ ਗੱਲਾਂ ਦਾ। ਜੇ ਹੁਣ ਬਾਈ ਚੀਨੇ ਨੇ ਆਪਾਂ ਨੂੰ ਦਿੱਤੇ ਆ ਦੋ ਕਬੂਤਰ ਇਸ ਵਾਰ, ਠੀਕ ਹੈ, ਆਪਾਂ ਅਗਲੇ ਦੇ ਬੱਚੇ ਕਢਾ ਮੈਂ ਬਾਈ ਹੋਰਾਂ ਨੂੰ ਮੋੜ ਦਾਂਗੇ ਨਾ। ਬੰਦਾ ਯਾਰ ਲੈਣ ਜੋਗਾ ਰਹਿ ਜਾਂਦਾ, ਨਹੀਂ ਫਿਰ ਤੁਹਾਨੂੰ ਪਤਾ ਅਗਲਾ ਲੈ ਜਾਂਦਾ, ਬਾਅਦ 'ਚ ਮੋੜਦਾ ਨਹੀਂ, ਕੋਈ ਕਹਿੰਦਾ ਮੁੱਕਰ ਜਾਂਦਾ, ਮਰ ਗਏ, ਐਂ ਹੋ ਗਏ। ਇੱਕ ਭਰਾ ਆਪਣਾ, ਹੁਣ ਆਪਾਂ ਨਾਂ ਨਹੀਂ ਲੈ ਸਕਦੇ ਨਾ, ਹੈਗਾ ਆਪਾਂ 11 ਕਬੂਤਰ ਬਾਈ, ਕਹਿਣ ਦੀ ਗੱਲ ਹੁੰਦੀ ਹੈ, 11 ਕਿ 11 ਦੇ ਤੇ ਨਾ, ਤੇ ਮੈਂ 11 ਦੇ 11 ਹੀ ਮੁੱਕਰ ਗਿਆ ਬਾਈ ਯਾਰ। 11 ਕਬੂਤਰ, ਆਪਾਂ ਨਾਮ ਨਹੀਂ ਲੈਂਦੇ। ਆਪਾਂ ਉਹਨੂੰ ਪੈਸੇ ਹੀ ਬਹੁਤ ਦਿੱਤੇ ਬਈ, ਉਹਦੀ ਘਰ ਦੀ ਮਜਬੂਰੀ ਸੀ ਨਾ, ਪੈਸੇ ਮਾਂ ਦੇ ਪੈਸੇ ਦੇ ਦਿੰਦੇ ਸੀ। ਸਾਰੇ ਹੀ ਮੁੱਕਰੇ ਬਈ, ਕਬੂਤਰ ਹੀ ਮੁੱਕਰੇ, ਪੈਸੇ ਵੀ। ਪਰ ਚੱਲ ਜੋ ਹੁੰਦਾ ਵਧੀਆ ਹੁੰਦਾ ਨਾ, ਜਿਵੇਂ ਉਹਨੂੰ ਬੰਦੇ ਨੂੰ ਠੀਕ ਲੱਗਿਆ, ਵਧੀਆ ਕੀਤਾ ਉਹਨੇ। ਉਹ ਉੱਡਿਆ ਹੋਇਆ ਬਈ ਆਪਣਾ ਕਾਲਖਾ, ਦੋ ਬਾਜ਼ੀਆਂ ਦਿਖਾਈਏ ਬਈ। ਪਹਿਲਾਂ ਯਾਰ ਮੈਂ ਸਹੀ ਦੱਸਾਂ, ਗੱਪ ਨਹੀਂ ਮਾਰਦਾ, ਮੈਂ ਸੇਲ ਪਾ ਦੇ ਕਬੂਤਰ ਉਹ, ਫਿਰ ਮੈਂ ਰੱਖ ਲਿਆ ਯਾਰ। ਮੈਂ ਸਹੀ ਦੱਸਾਂ, ਆਹ ਕਬੂਤਰ ਸੇਲ 'ਚ ਸੀ, ਮੈਂ ਕਿਉਂ ਨਹੀਂ ਵੇਚਿਆ ਬਈ? ਇਹ ਜਿੱਦੇ ਜਦੋਂ ਲੈ ਕੇ ਆਇਆ ਨਾ ਮੈਂ, ਇਹ ਤੁਹਾਨੂੰ ਮੈਂ ਦਿਖਾਈ ਦਿੰਦਾ, ਇਹ ਬਾਪੂ ਨਿੰਗ ਕੇ ਘਰੋਂ ਆਇਆ ਹੋਇਆ ਬਈ ਆਹ ਕਬੂਤਰ। ਇਹ ਜਿੱਦੇ ਲੈ ਕੇ ਆਇਆ ਮੈਂ ਬਈ, ਕਾਲ ਅੱਖਾਂ, ਕਾਲ ਪੁੱਛਾ, ਕਾਲੇ ਟੁੱਸੇ, ਜਿੱਦੇ ਮੈਂ ਲੈ ਕੇ ਆਇਆ ਬਾਪੂ ਨਿੰਗ ਕੇ ਘਰੋਂ ਵੀਰੇ। ਆਪਾਂ ਨੂੰ ਬਾਪੂ ਕੇ ਨੇ ਬੱਚੇ ਦਿੱਤੇ ਚਾਰ। ਆਪਣੇ ਸਾਰਿਆਂ ਨਾਲ ਵਧੀਆ ਬਾਈ, ਆਪਾਂ ਨੂੰ ਕੋਈ ਵੱਡੇ ਨੇ ਨਾ ਜਿੰਨੇ ਪਲੇਅਰ, ਕੋਈ ਨਹੀਂ ਮਨਾ ਕਰਦਾ ਨਾ। ਜਿਵੇਂ ਜਾਦੀ ਬਾਈ ਹੋ ਗਿਆ, ਜਾਦੀ ਵੀ ਨਹੀਂ ਮਨਾ ਕਰਦਾ। ਵੱਡਾ ਭਰਾ ਚੀਨਾ ਮਾਨਸਾ ਹੋ ਗਿਆ, ਨਾ ਬਾਈ ਉਹ ਮਨਾ ਕਰਦਾ ਆਪਾਂ ਨੂੰ। ਬਾਪੂ ਨਿੰਗ ਕੇ ਹੋ ਗਏ, ਨਾ ਆਪਾਂ ਨੂੰ ਉਹ ਮਨਾ ਕਰਦੇ ਨਾ। ਆਹ ਦੇਖ ਲਓ, ਆਹ ਉਹਨਾਂ ਦੇ ਘਰੋਂ ਆਏ ਸੀ ਬਈ ਬੱਚੇ ਬਈ, ਇੰਨੇ ਉਡਾਵੇ ਆ ਨਾ ਇਹਦੇ। ਇਸ ਵਾਰ ਨੀਲਾ ਲੈ ਗਏ, ਇਹਦਾ ਭਾਈ ਨਹੀਂ, ਮਤਲਬ ਆਪਾਂ ਚਾਰ ਬੱਚੇ ਲੈ ਗਏ, ਉਹਨਾਂ ਦੇ ਨੀਲਾ ਸੀ। ਨੀਲਾ ਉਹ ਲੈ ਗਏ ਆਪਣੇ ਤੋਂ ਲੁਧਿਆਣੇ ਵਾਲੇ ਮੁੰਡੇ ਮੁੱਲ, ਬਿਮਾਰੀ ਚ ਆਇਆ ਹੋਇਆ ਸੀ, ਉਹ ਪੱਕਿਆ ਹੋਇਆ ਸੀ, ਉਹ ਲੈ ਗਏ। ਇੱਕ ਆਪਣੇ ਕੋਲ ਆ ਰਹਿ ਗਿਆ। ਇੱਕ ਪਹਿਲਾਂ, ਉਹ ਤੋਂ ਪਹਿਲਾਂ ਵਗ ਗਈ ਉੱਥੇ ਰਾਜਪੁਰੇ ਬਈ, ਕਾਲਾ ਚੀਨਾ। ਇੱਕ ਵਗ ਗਿਆ ਆਪਣੇ ਕੋਲ, ਇੱਕ ਆਪਣੇ ਕੋਲ ਰਹਿ ਗਿਆ। ਇੱਕ ਸੀ ਲਾਲ ਰੱਤੀ, ਉਹ ਬਾਈ ਨੇ ਇਹਦੇ ਕੋਲ, ਆਪਣੇ ਕੋਲ ਫਾਫੜੇ ਵਾਲੇ ਸਰਪੰਚ ਕੋਲੇ ਬਈ।
ਕੰਨੀਆਂ ਆਈ ਜਾਂਦੀਆਂ ਕਬੂਤਰ ਦੀਆਂ ਬਈ। ਆਹ ਦੇਖ ਲਓ, ਕਾਲੀਆਂ ਛਿੱਟਾਂ ਦਾ, ਕਾਲੀਆਂ ਅੱਖਾਂ, ਚਿੱਟਾ ਟੀਰ ਪਾਉਣ ਲੱਗ ਗਿਆ ਬਈ। ਪਤਾ ਨਹੀਂ ਕੀ ਨਸਲ ਆ ਨਾ ਇਹ, ਹੁਣ ਬਾਪੂ ਨਿੰਗ ਨੂੰ ਹੀ ਪਤਾ ਹੋਊ ਕਿਹੜੇ ਕਬੂਤਰਾਂ 'ਚੋਂ ਕੀ ਗੱਲਬਾਤ ਹੈ। ਖੜ੍ਹ ਜਾਓ, ਕਲੀਅਰ ਨਹੀਂ ਆ ਰਹੀ ਤੁਹਾਨੂੰ, ਛੱਡ ਕੇ ਵੀ ਨਹੀਂ ਦਿਖਾ ਸਕਦਾ। ਖੜ੍ਹ ਜਾਓ ਇੱਕ ਮਿੰਟ ਬਈ, ਇਹ ਜ਼ੂਮ ਕਰਕੇ ਦਿਖਾਉਣਾ ਬਈ, ਉਰੇ ਕਰੋ ਜ਼ੂਮ। ਹੁਣ ਦੇਖੋ ਬਈ, ਪੈਂਦਾ ਬਈ ਤਾਰਾ। ਇਹ ਛੱਡਾ ਜੀ ਪਹਿਲਾਂ ਮੋੜ ਮਾੜੀ ਪਿੰਡ ਛੱਡਿਆ ਜੀ ਬਈ ਮੋੜਾਂ ਕੋਲ। ਪਿੰਡ ਬੜਾ ਛੋਟਾ ਆਪਣਾ ਸ਼ਹਿਰ ਹੈ ਨਾ, ਨਾਲ ਲੱਗੇ ਪਿੰਡ ਖੜਾ ਰਿਹਾ ਬਈ ਜੋਧਪੁਰ 8 ਵਜੇ ਤੱਕ। ਇਹ ਉੱਥੇ ਰਾਤ ਨੂੰ ਉਹਨਾਂ ਨੇ ਫੜ ਲਿਆ, ਆਪਾਂ ਨੂੰ ਫੋਨ ਕਰਕੇ ਮੋੜਤਾ ਜੀ। ਅਗਲੇ ਦਿਨ ਕਹਿੰਦੇ ਬਈ ਲੈ ਜਾਓ, ਠੀਕ ਹੈ। ਉਦੋਂ ਮਗਰੋਂ ਬਈ ਲੱਲੂਆਣੇ ਛੱਡਿਆ ਇਹ ਕਬੂਤਰ, ਠੀਕ ਹੈ। ਡਾਵਾ ਬਹੁਤ ਆ ਬਾਈ, ਠੀਕ ਹੈ। ਕੋਟ ਲੱਲੂਆਣਾ ਬਾਈ ਆਪਣੇ ਸ਼ਹਿਰ ਦੇ ਨਾਲ ਹੈ। ਕਬੂਤਰਾਂ ਦੀ 3 ਵਜੇ ਪਤਾ ਨਹੀਂ, ਹਾਂ 3:30 ਵਜੇ ਬਈ 18 ਕਬੂਤਰ ਦੀ ਡਾਰ ਹਿੱਲੀ ਸੀ। ਕਬੂਤਰ ਉਹ 'ਚੋਂ ਹਿੱਲ ਗਏ ਯਾਰ, ਕਬੂਤਰ ਸਾਰੇ ਸ਼ਹਿਰ 'ਚ ਆ ਗਏ, ਮਾਨਸਾ ਆ ਗਏ ਸੀ। ਇਹ ਕਬੂਤਰ ਉਹਦੇ ਘਰੇ ਫੇਰ ਆ ਗਿਆ। ਦੋ ਬਾਜ਼ੀਆਂ ਛੱਡਿਆ ਆਪਾਂ, ਦੋਨੇ ਵਾਰ ਐਂ ਕੀਤਾ ਇਹਨੇ। ਹੁਣ ਇਹਨੂੰ ਆਪਾਂ ਵਧੀਆ ਕਿਸੇ ਚੰਗੀ ਬਲੱਡ 'ਚ ਪਾਵਾਂ ਜਿਹਨਾਂ ਇਹਦੇ ਬੱਚੇ ਖੜਨ ਬਈ। ਬੱਚੇ ਇਹ ਆਪ ਐ ਲਾ ਲਓ ਵੀ ਘਰੇ ਉੱਡਦਾ 10 ਵਜੇ ਤੱਕ। ਤੇ ਇਹਦੀ ਲਾਤ ਬਈ ਜਿੰਨੀ ਉੱਡੀ ਆ ਨਾ ਬਾਹਰ, ਤੇ ਆਪ ਵੀ ਬਾਹਰ ਉੱਡਿਆ, ਝਾਕ ਨਹੀਂ ਕਰਦੇ ਬਈ ਜਮਾਂ ਵੀ। ਕੀ ਝਾਕ ਕਰ ਜਾਣੇ ਯਾਰ ਕਿਸੇ ਕੋਠੀ ਦੀ, ਟਾਵਰ ਦੀ ਜਾਂ ਕੁਛ ਵੀ ਆ, ਟੋਬੇ ਨੂੰ ਕਦੇ ਵੀ ਨਹੀਂ ਗਏ ਇਹਦੇ ਆਹ ਬਲੱਡ ਦਾ। ਹੁਣ ਇਹਨਾਂ ਆਪਾਂ ਠੰਡੇ ਕਬੂਤਰ ਪਾਵਾਂਗੇ, ਜਿਵੇਂ ਉਹ ਹੁਣ ਬਾਈ ਬੱਲੂ ਮੋੜ ਵਾਲਿਆਂ 'ਚ ਇੱਕ ਪੱਠੀ ਹੈ, ਇੱਕ ਇਹ 'ਚ ਬੈਠੀ ਚਿੱਟਿਆਂ ਦੀ, ਉਹ ਬਲੱਡ ਪਾਵਾਂ ਬਈ ਇਹ 'ਚ, ਕਿ ਇਹਦੇ ਬੱਚੇ ਖੜਨ, ਭੱਜਣ ਨਾ। ਚੱਲ ਬਈ, ਜਿੰਨਾ ਜਲਦੀ ਹੋ ਸਕਦਾ ਵੀਡੀਓ ਲੈ ਕੇ ਆਵਾਂਗੇ ਹੋਰ ਵੀ ਭਰਾ। ਤੇ ਦੇਖਦੇ ਆ ਯਾਰ, ਕਿਸੇ ਪਾਸੇ ਜਾਇਆ ਨਹੀਂ ਜਾ ਰਿਹਾ, ਤੁਹਾਨੂੰ ਸ਼ਾਰਟ ਰਾਹੀਂ ਦਿਖਾਵਾਂ ਆਪਣਾ ਜਿਹੜਾ ਕੰਮ ਚੱਲ ਰਿਹਾ ਨਾ ਘਰ ਦਾ, ਠੀਕ ਹੈ। ਵੀਡੀਓ ਆ ਜੂ ਬਈ, ਹੁਣੀ ਪਾ ਦੇਣੀ ਆਪਾਂ, ਹੁਣ ਸਵੇਰੇ ਬਣਾਈ ਹੈ, ਹੁਣ ਅੱਜ ਹੀ ਪਾ ਦੇਣੀ ਹੈ। ਤੇ ਜਿਹੜੇ ਸੇਲ ਵਾਲੇ ਕਬੂਤਰ ਹੈ, ਉਹ ਜਿਹੜੇ ਭਰਾ ਕੋਲ ਹੈਗੇ ਨੇ, ਆਪਾਂ ਅਗਲੇ ਕੋਲ ਜਾਵਾਂਗੇ, ਵੀਡੀਓ ਪਾ ਦਾਂਗੇ ਨਾ, ਤੁਹਾਨੂੰ ਅਗਲੇ ਦੇ ਕਬੂਤਰ ਦਿਖਾ ਦਾਂਗੇ। ਪਰ ਅਗਲੇ ਨੇ ਉਹ ਤਾਂ ਸੇਲ ਕਰਨੀ ਨਾ, ਅਗਲੇ ਦੇ ਵੱਡੇ ਕਬੂਤਰ ਆ, ਜਿਹੜੇ ਅਗਲੇ ਨੇ ਪਿਓਰ ਹੋਏ ਆ, ਵੱਧ ਗਏ, ਉਹ ਕਬੂਤਰਾਂ ਦੀ ਆਪਾਂ ਵੀਡੀਓ ਪਾ ਦਾਂਗੇ, ਠੀਕ ਹੈ। ਤੇ ਬਈ ਕਿਸੇ ਨੇ ਜਮਾ ਐ ਲਾ ਲਓ ਯਾਰ ਕਹਿਰ ਦੀਆਂ, ਜਿਹਨੇ ਘਰ ਦੀਆਂ ਬਾਜ਼ੀਆਂ ਛੱਡਣੀਆਂ ਨਾ, ਜਿਵੇਂ ਸਵੇਰੇ ਛੱਡਤੇ ਤੇ ਸ਼ਾਮ ਨੂੰ ਬੈਠਣ, ਜੇ ਉਹ ਕਬੂਤਰ ਚਾਹੀਦੇ ਆ ਬਈ ਕਹਿਰ ਵਾਲੇ, ਆਪਾਂ ਤੁਹਾਨੂੰ ਉਹ ਵੀ ਦਵਾ ਦਾਂਗੇ, ਠੀਕ ਹੈ। ਉਹਦੇ ਕਿਸੇ ਨੇ ਸਾਹਮਣੇ ਆਪਦੇ ਉਡਾ ਕੇ ਲੈ ਕੇ ਜਾਣੇ ਆ, ਉਡਾ ਕੇ ਲੈ ਜਿਓ।
ਗਰਮੀ 'ਚ ਆਉਣਾ ਗਰਮੀ 'ਚ ਆ ਜਿਓ। ਹੁਣ ਤਾਂ ਕਿਹੜੇ ਦਿਨ ਆ, ਹੁਣ ਤਾਂ ਮੈਂ ਆਪ ਹੀ ਕਹਿਣਾ ਬਈ ਠੰਡੇ ਦਾ ਉਹਦਾ ਇੱਕ ਕਬੂਤਰ ਨਹੀਂ ਉੱਡਦਾ। ਹੁਣ ਤੁਸੀਂ ਅਗਲੇ ਦੇ ਘਰੇ ਆ ਜਾਓ ਨਾ, ਮੈਂ ਤੁਹਾਡੇ ਸਾਹਮਣੇ ਓਹਲਾ ਲਾ ਦੂੰ। ਜੇ ਚਾਰ ਗੇੜੇ ਉਹਦਾ ਕਬੂਤਰ ਪਾ ਗਿਆ ਬਈ ਆਹ ਦਿਨਾਂ 'ਚ, ਮੈਂ ਯਾਰ ਕਬੂਤਰ ਸਾਰੇ ਚੁਕਾਊਂ ਅਗਲੇ ਦੇ। ਚਾਰ ਗੇੜੇ ਵੀ ਨਹੀਂ ਦਿੰਦੇ ਆਏ ਜਿਹੇ ਮੌਸਮਾਂ 'ਚ। ਆਹ ਜਿਹੜੀ ਆਹ ਧੁੱਪ ਹੈ ਨਾ ਬਈ, ਆਹ ਮੌਸਮ 'ਚ ਨਹੀਂ ਉੱਡਦੇ। ਉੱਡਦੇ ਕਬੂਤਰ ਉਹਦੇ ਆ 40 'ਚ, 35, 36, 38, 40, ਜਿੰਨਾ 40 ਵਧੀ ਜਾਊ ਬਈ। ਬਾਈ ਆਪਣੇ ਲੋਕਾਂ ਦੇ 2:30, 3 ਵਜੇ ਨਿਬੜ ਜਾਂਦੇ ਨਾ, ਉਹਦੇ ਘਰੇ ਫਿਰਦੇ ਹੁੰਦੇ ਆ। 6-6, 7-7 ਵਜੇ ਬਹਿੰਦੇ ਆ ਬਾਈ ਦੇ ਕਬੂਤਰ ਯਾਰ। ਬਹੁਤ ਚੰਗੇ ਕਬੂਤਰ ਆ ਬਾਈ, ਤੁਹਾਨੂੰ ਜ਼ਰੂਰ ਇਹ ਦਰਸ਼ਨ ਕਰਾਵਾਂਗੇ। ਉਹ ਜਿਹੜੇ ਕਬੂਤਰਾਂ ਦਾ ਇੱਕ ਭਰਾ ਪਿੱਛੇ, ਚੱਲ ਛੱਡੋ, ਕਹਿਣ ਲੱਗ ਗਏ ਸੀ ਇੰਨੇ ਮਹਿੰਗੇ ਕੌਣ ਦਿੰਦਾ ਹੁੰਦਾ ਨਾ। ਅਗਲੇ ਦੀ ਚੀਜ਼ ਅਗਲੇ ਦੇ ਉੱਡਦੇ ਆ, ਤਾਂ ਅਗਲੇ ਨੇ ਇੰਨਾ ਰੇਟ ਲਾਇਆ ਸੀ ਉਹਦਾ। ਜਿਹਨੂੰ ਪਰਖ ਆ ਬਈ ਉਹ ਲੈ ਜਾਂਦਾ ਹਨਾ, ਲੈ ਜਾਂਦਾ ਅਗਲੇ ਤੋਂ। ਸੇਲ ਤਾਂ ਉਹਨੇ ਹੁਣ ਵੀ ਕਰ ਦੇਣੇ ਆ ਨਾ, ਪਰ ਰੇਟ ਅਗਲੇ ਨੇ ਤੁਹਾਨੂੰ ਪਹਿਲਾਂ ਵੀਡੀਓ ਦੱਸਿਆ, ਮੂੰਹ ਬੋਲਾ ਨਾ। ਤੇ ਬਈ ਚੀਜ਼ ਬਈ ਆਪਾਂ ਗਾਰੰਟੀ ਦਿੰਦੇ ਆ, ਉੱਡਵੇਂ ਬਈ ਫੁੱਲ ਆ ਯਾਰ। ਯਾਰ ਮਈ ਦੀਆਂ ਬਾਜ਼ੀਆਂ ਤੁਸੀਂ ਕਿਸੇ ਮਰਜ਼ੀ ਨਾਲ ਯਾਰ ਤਗੜੇ ਤਗੜੇ ਪਲੇਅਰ ਨਾਲ ਛੱਡ ਲਿਓ, ਇੰਨੀ ਗਾਰੰਟੀ ਆਪਣੀ। ਕਬੂਤਰ ਨਹੀਂ ਬੈਠੂਗਾ ਉਹਦਾ, ਜਿਹਦੇ ਕੋਲ ਗੇਮ ਹੈ, ਸਾਂਭ ਸੰਭਾਲ ਵਧੀਆ ਨਾ। ਕਦੋਂ ਬੰਦੇ ਕੋਲ ਸਾਂਭ ਸੰਭਾਲ ਨਹੀਂ ਹੈਗੀ ਯਾਰ, ਕਦੋਂ ਜਿਹੜਾ ਬੰਦਾ ਘਰ ਦੀਆਂ ਮਜਬੂਰੀਆਂ ਪੈ ਜੇ ਨਾ, ਸਾਂਭਦੇ ਨਹੀਂ ਉਹ ਤੋਂ। ਹੁਣ ਉਹਦਾ ਕੰਮ ਹੈ ਲੱਗਦਾ ਪ੍ਰਾਪਰਟੀ ਡੀਲਿੰਗ ਦਾ, ਉੱਧਰ ਵਗ ਜਾਂਦਾ ਬਾਈ। ਘਰੇ ਕੋਈ ਹੈ ਨਹੀਂ ਯਾਰ, ਨਾ ਜਵਾਕਾਂ ਨੂੰ ਸ਼ੌਂਕ ਆ ਉਹਦੇ, ਚੱਕਰ ਆਇਆ। ਚੱਲ ਬਈ ਓਕੇ, ਟੇਕ ਕੇਅਰ ਯਾਰ, ਸਾਰੇ ਭਰਾ ਆਪਦਾ ਨਜ਼ਾਰੇ ਲਓ ਬਈ। ਵੀਡੀਓ ਯਾਰ ਹੋਰ ਵੀ ਲੈ ਕੇ ਆਵਾਂਗੇ ਜੇ ਕਿਸੇ ਪਾਸੇ ਗਏ ਆਪਾਂ, ਠੀਕ ਹੈ, ਕਿਸੇ ਭਰਾ ਕੋਲੇ। ਟਾਈਮ ਆਪਾਂ ਨੂੰ ਲੱਗਿਆ ਨਹੀਂ ਤੇ ਸ਼ਾਰਟ ਆਊ ਬਈ ਕੰਮ ਜਿਹੜਾ ਆਪਾਂ ਕਰੀ ਜਾਂਦੇ, ਘਰ ਸਟਾਰਟ ਕਰ ਰੱਖਿਆ। ਤੇ ਕਬੂਤਰਾਂ ਦਾ ਵੀ ਇਹਨਾਂ 'ਚ ਹੀ ਪਾਵਾਂਗੇ ਅੱਜ ਸ਼ਾਰਟ। ਵੈਸੇ ਪੈਣਾ ਵੀ ਨਹੀਂ, ਪਰ ਘਰ ਵਾਲਾ ਜ਼ਰੂਰ ਪਾਵਾਂਗੇ ਜਿਹੜਾ ਕੰਮ ਚਲਾ ਰੱਖਿਆ, ਵੀਡੀਓ ਕਿਉਂ ਨਹੀਂ ਪਾ ਰਹੇ ਨਾ। ਤੇ ਭਰਾ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰਿਓ ਯਾਰ ਚੈਨਲ ਨੂੰ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਵੀਰੇ। ਤੇ ਪੁੰਨੂ ਵਾਲੇ ਕਬੂਤਰ ਬੈਠੇ ਆ ਬਾਈ, ਠੀਕ ਹੈ। ਤੇ ਆਪਾਂ ਨੂੰ ਜ਼ਰੂਰ ਫੋਨ ਕਰਿਓ ਜਿਹਨੇ ਲੈਣੇ ਹੋਣ, ਨੰਬਰ ਆਪਣਾ ਪਹਿਲਾਂ ਵਾਲੀ ਵੀਡੀਓ 'ਤੇ ਦਿੱਤਾ ਹੋਇਆ। ਓਕੇ ਭਰਾ, ਟੇਕ ਕੇਅਰ ਸਾਰੇ, ਧਿਆਨ ਰੱਖਿਓ ਬਾਈ ਆਪਦਾ, ਜਾਨਵਰਾਂ ਦਾ, ਫੈਮਿਲੀ ਦਾ ਵੀਰੇ। ਓਕੇ ਵੀਰੇ।